ਹਾਂਜੀ, ਮੈਂ ਹੁਣੇ ਕੰਮ ਤੋਂ ਘਰੇ ਆਈ ਹੋਈ ਸੀਗੀ, 3 ਵੱਜ ਗਏ। ਦੇਖਿਆ ਸਬਜ਼ੀ ਆਈ ਪਈ। ਅੱਜ ਪਹਿਲੀ ਵਾਰ ਲਏ ਆ ਕੱਦੂ ਦੇਸੀ, ਤੇ ਜਿਨ੍ਹਾਂ ਨੂੰ ਦੇਖ ਕੇ ਮੈਨੂੰ ਬਹੁਤ ਚਾਅ ਚੜ੍ਹਿਆ, ਕਿਉਂਕਿ ਮੈਨੂੰ ਕੱਦੂ ਦੀ ਸਬਜ਼ੀ ਬਹੁਤ ਜ਼ਿਆਦਾ ਪਸੰਦ ਆ। ਇੱਧਰ ਇੱਕ ਲਿਆ ਕਰੇਲਾ, ਭਿੰਡੀਆਂ, ਭਿੰਡੀਆਂ ਤਾਂ ਹੁਣ ਲੈ ਹੀ ਜਾਂਦੀਆਂ ਰੋਜ਼ ਵਾਂਗੂ। ਤੇ ਹਰੀ ਮਿਰਚ, ਟਮਾਟਰ, ਟਮਾਟਰ ਬੈਂਗਣੀ ਇਹਦੇ ਵਿੱਚ ਵੀ ਆ, ਚੱਪਣ ਕੱਦੂ। ਤੇ ਅੱਜ ਆਪਾਂ ਬਣਾਵਾਂਗੇ ਕੱਦੂ ਜੀ ਦੁੱਧ ਵਾਲੇ, ਦੁੱਧ ਪਾ ਕੇ। ਹਾਂਜੀ, ਆਹ ਲਏ ਆਪਣੇ ਕਰੇਲੇ, ਤੇ ਇਹ ਸੀਗੇ ਇੱਕ ਇੱਕ ਦਿਨ ਲਿਆ ਸੀਗਾ, ਦੋ ਕੱਲ੍ਹ ਲਏ ਆ। ਤੇ ਹੁਣ ਮੈਂ ਕਿਹਾ ਭਰ ਕੇ ਤਾਂ ਕੀ ਬਣਾਉਣੇ ਇਹਨਾਂ ਨੂੰ, ਚਲ ਕੱਟ ਕੇ ਬਣਾ ਲੈਂਦੀ, ਭਰ ਕੇ ਉਦੋਂ ਬਣਾ ਲਾਂਗੇ ਜਦੋਂ ਜ਼ਿਆਦਾ ਹੋਊਗੇ। ਹੁਣ ਮੈਂ ਇਹਨਾਂ ਨੂੰ ਧੋ ਕੇ, ਕੱਟ ਕੇ, ਨਮਕ ਲਾ ਕੇ ਧੁੱਪੇ ਰੱਖ ਦਿੰਦੀ 5 ਕੁ ਮਿੰਟ, ਫਿਰ ਬਣਾਉਂਗੀ। ਤੇ ਆਹ ਸ਼ਿਮਲਾ ਮਿਰਚਾਂ, ਇਹ ਵੀ ਆਪਣੀ ਕੱਲ੍ਹ ਲਈਆਂ ਸੀ। ਸ਼ਿਮਲਾ ਮਿਰਚਾਂ ਤਾਂ ਹੁਣ ਬਹੁਤ ਲੱਗਣ ਲੱਗ ਗਈਆਂ। ਤੇ ਇਹ ਵੇਖਦੇ ਹਾਂ, ਜੇ ਸ਼ਾਮ ਨੂੰ ਟਾਈਮ ਲੱਗਾ ਤਾਂ, ਜੇ ਕੁਛ ਹੋਰ ਨਾ ਬਣਾਉਣਾ ਹੋਇਆ, ਸ਼ਿਮਲਾ ਮਿਰਚਾਂ ਬਣਾ ਲਾਂਗੇ ਜਾਂ ਪੀਜ਼ੇ ਬਣਾ ਲਾਂਗੇ, ਤੇ ਨਹੀਂ ਫਿਰ ਉੱਧਰਲੇ ਘਰ ਵਾਲਿਆਂ ਨੂੰ ਦੇ ਦਾਂਗੇ। ਹੁਣ ਮੈਂ ਤਾਂ ਭਰ ਕੇ ਕਰੇਲੇ ਕੱਟ ਛਿੱਲ ਕੇ ਮੈਂ ਰੱਖਤੇ ਸੀਗੇ ਧੁੱਪੇ, ਤੇ 10-15 ਮਿੰਟ ਹੋ ਗਏ ਸੀ ਇਹਨਾਂ ਨੂੰ ਧੁੱਪੇ ਪਿਆਂ ਨੂੰ ਲਾ। ਮੈਂ ਕਿਹਾ ਚਲੋ ਮੈਂ ਭਰ ਕੇ ਬਣਾ ਲੈਂਦੀ ਹਾਂ ਤਿੰਨ ਜਿਹੜੇ ਹੈਗੇ। ਤੇ ਇੱਧਰ ਮੈਂ ਪਿਆਜ਼ ਤੇ ਹਰੀ ਮਿਰਚ ਤੇ ਟਮਾਟਰ ਧੋ ਕੇ ਰੱਖਤੇ ਆ। ਤੇ ਹੁਣ ਜਦੋਂ ਕਰੇਲੇ ਇਹ ਬਣ ਗਏ ਤੇ ਇਹਨਾਂ ਨੂੰ ਕੱਢ ਕੇ ਤੇ ਇਹਦੇ ਵਿੱਚ ਮੈਂ ਇਹ ਭੁੰਨ ਕੇ ਤੇ ਬਾਅਦ 'ਚ ਫਿਰ ਇਕੱਠੇ ਉਹਦੇ ਵਿੱਚ ਕਰੇਲਿਆਂ ਦੇ ਭਰ ਦਾਂਗੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ। ਅਸੀਂ ਠੀਕ ਠਾਕ I hope ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਹੈਗਾ ਜੀ ਮੰਡੇ ਤੇ ਅੱਜ ਹੈਗੀ ਮੇਰੀ ਛੁੱਟੀ। ਤੇ ਬਸ ਹੁਣ ਮੈਂ ਸਾਰਾ ਕੰਮ ਨਿਬੇੜ ਕੇ ਹੁਣ ਨਹਾ ਕੇ ਹਟੀ ਹਾਂ। ਤੇ ਅੱਜ ਆਉਣਾ ਮੇਰੀ ਫਰੈਂਡ ਨੇ, ਬਸ ਉਹ ਆਉਣ ਵਾਲੇ ਹੀ ਆ। 12 ਕੁ ਦਾ ਟਾਈਮ ਦਿੱਤਾ ਸੀ ਉਹਨਾਂ ਨੇ, 12:30 ਹੋ ਗਏ ਤੇ ਉਹਨਾਂ ਦੀ ਵੇਟ ਕਰਦੇ ਸੀਗੇ। ਤੇ ਅਸੀਂ ਜਦੋਂ ਆਉਂਦੇ ਆ ਤੇ ਮਿਲਾਉਂਦੇ ਆ ਤੁਹਾਨੂੰ। ਤੇ ਇੱਧਰ ਸ਼ਾਨ ਲੱਗਾ ਵਾ ਚੌਲ ਖਾਣ, ਕਿਉਂਕਿ ਇਹਨੂੰ ਭੁੱਖ ਲੱਗੀ ਸੀ। ਤੇ ਆਹ ਆ ਗਈ ਸਬਜ਼ੀ, ਲੈ ਕੇ ਆਏ ਆ ਇਹ। ਇਕੱਲੀ ਸਬਜ਼ੀ ਰੱਖ ਗਏ, ਆਪ ਕਿਸੇ ਕੰਮ ਗਏ ਆ ਇਹ। ਤੇ ਹੁਣ ਇਹ ਤਾਂ ਬਸ ਥੋੜ੍ਹੀ ਜਿਹੀ ਕੱਢ ਕੇ ਮੈਂ ਉੱਧਰਲੇ ਘਰ ਵਾਲਿਆਂ ਵਾਸਤੇ, ਤੇ ਬਾਕੀ ਆਪਦੇ ਫਰੈਂਡ ਨੂੰ ਹੀ ਦੇ ਦੇਣੀ ਆ ਸਾਰੀ। ਤੇ ਕਿਉਂਕਿ ਆਪਣੇ ਤਾਂ ਇੱਧਰ ਪਈ ਆ, ਤੇ ਸ਼ਾਮ ਨੂੰ ਸ਼ਾਇਦ ਅਸੀਂ ਪੀਜ਼ੇ ਬਣਾਈਏ। ਤੇ ਹੁਣ ਮੈਂ ਸੁਬਾਹ ਕਰੇਲੇ ਬਣਾ ਲਏ ਸੀ। ਹਾਂ ਸੱਚ, ਕਰੇਲੇ ਵੀ ਆਪਣੇ ਬਣ ਗਏ, ਦਿਖਾਉਂਦੇ ਆ ਤੁਹਾਨੂੰ। ਤੇ ਇਹ ਮਸਾਲਾ ਜ਼ਿਆਦਾ ਸੀਗਾ, ਕਰੇਲੇ ਆਪਣੇ ਤਿੰਨ ਹੀ ਸੀਗੇ, ਤੇ ਉਹ ਫਿਰ ਸਾਰੇ ਮੈਂ ਵਿੱਚ ਮਸਾਲੇ ਦੇ ਭਰ ਕੇ ਜਿਹੜਾ ਬਾਕੀ ਸੀ ਕੱਢ ਤਾ। ਮੈਂ ਕਿਹਾ ਰੋਟੀ ਨਾਲ ਮਸਾਲਾ ਵੀ ਖਾਧਾ ਜਾਣਾ।
ਆਹ ਮੈਂ ਪਾ ਕੇ ਰੱਖਤੀ ਆ ਫਰੈਂਡ ਦੀ ਸਬਜ਼ੀ। ਮੈਂ ਕਿਹਾ ਜਾਣ ਲੱਗੇ ਨਾ ਕਈ ਵਾਰ ਕਾਹਲੀ ਕਾਹਲੀ 'ਚ ਚੇਤਾ ਭੁੱਲ ਜਾਂਦਾ ਹੁੰਦਾ, ਪਹਿਲੇ ਪਾ ਕੇ ਰੱਖਤੀ।
ਠੀਕ ਹੈ, ਮੈਂ
ਆ ਗਈ ਮੇਰੀ ਫਰੈਂਡ, ਹੁਣ ਦਿੰਨੇ ਇਹਨਾਂ ਨੂੰ ਪਾਣੀ ਪੂਣੀ।
ਹਾਂਜੀ, ਹੁਣ ਹੁਣੀ ਪਹੁੰਚੀ ਹੈ।
ਕਿਵੇਂ ਨੂਰ, ਗਰਮੀ ਤਾਂ ਨਹੀਂ ਲੱਗਦੀ?
ਓਕੇ, ਓਕੇ, ਮੇਰੇ ਭਰਾ, ਮਿਲਦੇ।
ਮੇਰੀ ਕਹੂਗੀ ਆਪੇ ਬਣਾ ਲਓ।
ਰਾਹ 'ਚ ਕਹਿ ਕੇ ਮੈਨੂੰ ਉਧਰ ਅਸੀਂ ਤਰਾਮ ਤੋਂ ਗਏ, ਸਾਨੂੰ ਕਹਿ ਕੇ ਮੈਂ ਮੰਮਾ ਮੈਨੂੰ ਤੁਸੀਂ ਵੀਡੀਓ ਵੀਡੀਓ ਨੂੰ ਕਹੀ ਚੱਲੇ ਤੁਸੀਂ।
ਆਂਟੀ ਪੂਰੀ ਪੰਜਾਬਣ ਹੈ। ਅੱਜ ਮੈਂ ਚਟਨੀ ਵੀ ਕੁੱਟਣੀ ਹੈ ਕੁੰਡੇ ਵਿੱਚ, ਵੀਡੀਓ ਬਣਾਉਣੀ ਹੈ। ਵੀਡੀਓ ਬਣਾਉਣੀ ਹੈ।
ਮੈਂ ਸਾਗ ਵੀ ਲਾਇਆ ਹੈ ਤਾਂ ਸਾਗ ਲੈ ਲਈ।
ਨਹੀਂ, ਮੈਂ ਤਾਂ ਕੋਲ ਹੋਵਾਂ ਤਾਂ ਸਭ ਤੋਂ ਵਧੀਆ ਸਾਡੇ ਦੋਨਾਂ ਦੇ ਵਲੌਗ ਬਣ ਜਾਣ। ਮੂਡ ਹੀ ਪੈ ਜਾਂਦਾ ਨਾ।
ਇਹ ਤਾਂ ਹੈ। ਖਾਦਾ ਨਾ ਜਦੋਂ ਵਾਟ ਪੈ ਜਾਣ ਫਿਰ ਇੱਕ
ਜਦੋਂ ਆਪ ਗੱਡੀ ਆਉਂਦੀ ਹੋਵੇ ਫਿਰ ਤਾਂ ਬੰਦਾ ਆ ਜਾਵੇ।
ਕੰਮ ਕਾਰ ਆ ਜਾਂਦਾ। ਸਾਡੇ
ਨਾ, ਲੜਾਈ ਵੀ ਜ਼ਰੂਰੀ ਓ ਹੈ। ਲੜਾਈ
ਪਾਸੇ ਦੀ ਲੜਾਈ ਹੋਈ ਚੱਲੀ ਜਾਂਦੀ ਆ।
ਮੌਸਮ ਮੌਸਮ ਜਾਂ ਘਰੇ ਹੁੰਦੇ ਲੜਾਈ ਵੀ ਜ਼ਰੂਰੀ ਕਰਨੀ ਹੁੰਦੀ ਹੈ ਨਾ। ਚਲੋ। ਹੁਣ ਲੜੀਏ ਕਿਹਦੇ ਨਾਲ ਪਈ ਹੈ ਸਿਮਰਨ? ਬੰਦੇ ਨਾਲ ਹੀ ਲੜਨਾ।
ਅਸੀਂ ਲੜਦੇ ਆ, ਲੜ।
ਉਰੇ ਹੁਣ ਸੱਸ ਨਹੀਂ ਹੈਗੀ ਕੋਈ, ਸੱਸ ਨਾਲ ਹੀ ਲੜੀ ਜਾਂਦੇ।
ਨਾ ਤਾਂ ਤੁਹਾਨੂੰ ਸਮਝ ਲੱਗਣੀ, ਨਾ ਉਹਨੂੰ।
ਮੈਂ ਤਾਂ ਉੱਥੇ ਕੰਮ ਤੇ ਵੀ ਪ੍ਰੋਗਰਾਮ, ਮੈਂ ਕਿਹਦੇ ਨਾਲ ਜਾਣਾ, ਕੁੜੀ ਦੇ ਪੇਪਰ ਆ। ਹਰਸ਼ਾਨ ਪਿਛਲੀ ਵਾਰ ਤਾਂ ਮੈਂ ਲੈ ਗਿਆ ਸੀ ਹਰਸ਼ਾਨ ਤੇ ਮੇਰਾ ਭਰਾ ਵਾ ਅੱਜ ਉਹ ਵੀ ਕੰਮ ਤੇ ਆ।
ਸਹੀ ਆ।
ਜ਼ਿਆਦਾ ਕਿੱਥੇ ਗਰਮੀ ਆ, ਟਿਕ ਕੇ ਰਿਹਾ ਕਰੋ ਘਰੇ।
ਹੁਣ ਦੂਜਾ ਪੱਖਾ ਵੀ ਲਾ ਲੈ।
ਨਾ, ਨਾ, ਬਸ।
ਮੈਂ ਤਾਂ ਬਸ ਥੋੜਾ ਹੀ ਪਾ ਦਿੰਦਾ, ਮੈਂ ਤਾਂ ਬਾਅਦ ਚ ਰੋਟੀ ਖਾਊਂਗਾ।
ਹਾਂ, ਕਿਹੜਾ?
ਘੁੰਮਣੇ ਵਾਲਾ ਲਾ ਦੋ ਇਹਨੂੰ।
ਇਹ ਘੱਟ।
ਘੁੰਮਣੇ ਵਾਲਾ ਕਰ ਦੋ ਬਸ।
ਨਹੀਂ, ਦੂਜਾ ਅਜੇ ਸਾਡੇ
ਉਹ ਕਰਦੇ ਆ ਇੰਨੀ ਗਰਮੀ ਚ।
ਉਹ ਅੰਦਰ ਬਹਿ ਜਾ।
ਪੱਖੇ ਵੀ।
ਸਾਡੇ ਮੈਂ ਮੈਨੂੰ ਪਤਾ, ਇਹ ਸਨਿਉਰਾ ਨੇ ਲਿਆ ਤਾ ਇਹਨੂੰ, ਰਾਣੀ ਨੂੰ। ਹੈ ਪੁਰਾਣਾ ਪੱਖਾ।
ਔਰ ਠੰਡੀ ਹਵਾ ਬਹੁਤ ਆਉਂਦੀ ਆ ਉਹਦੀ।
ਮੈਂ ਕਹਿੰਦਾ
ਆਹ ਪਲਾਸਟਿਕ ਦੀ ਨਹੀਂ ਹੋਏ।
ਇਹ ਤਾਂ ਇਹ ਨਹੀਂ ਹੈਗੇ।
ਫੁੱਲ ਗਰਮੀ ਚ ਹਵਾ ਹੀ ਹੁਣ ਨਾ ਦੀ ਰਹਿ ਜਾਂਦੇ।
ਫੁੱਲ ਗਰਮੀ ਚ ਤਾਂ ਇਹ ਆਪੇ ਗਰਮ ਹਵਾ ਮਾਰਨ ਲੱਗ ਜਾਂਦੇ ਆ।
ਮੈਂ ਲੂੰਗੀ ਆ ਥੋੜਾ ਜਿਹਾ ਰਾਹ ਸ਼ਾਮ ਨੂੰ ਦੇ ਦੇ। ਮੈਂ ਵੀ ਕਹਿੰਦੀ ਮੈਂ
ਮੈਂ ਤਾਂ ਥੋੜਾ ਜਿਹਾ ਦੇ ਦੇ ਬਸ।
ਮੈਂ ਤਾਂ ਹੋਰ ਬਣਾਉਣ ਲੱਗੀ ਸੀਗੀ।
ਰੋਟੀ ਦੀ ਭੁੱਖ ਮਰ ਜਾਣੀ ਬਾਅਦ ਚ।
ਉਹ ਨੂਰ ਨੇ ਪੀਤਾ ਨਹੀਂ, ਮੈਂ ਕਿਹਾ ਚੱਲ।
ਇਹ ਪੀਂਦੀ ਘੱਟ ਹੈ।
ਪਹਿਲੇ ਮੈਂ ਮੰਗਵਾਏ ਸੀ।
ਇਹ ਤਾਂ ਬਸ ਡੋਲਚੇ ਬਹੁਤ ਖਾਂਦੀ ਹੈ ਸਾਡੇ।
ਡੋਲਚੇ ਵੀ ਹੈਗੇ ਆ।
ਡੋਲਚੇ ਦਾ।
ਸਤਿ ਸ਼੍ਰੀ ਅਕਾਲ ਜੀ, ਪ੍ਰਧਾਨ ਜੀ, ਕਿਆ ਹਾਲ ਚਾਲ ਹੈ?
ਵਧੀਆ, ਵਧੀਆ।
ਔਰ ਕਿਆ ਹਾਲ ਚਾਲ ਪਾਪਾ? ਅੱਜ ਇਹਦੀ ਵੀ ਛੁੱਟੀ ਹੈ ਨਾ ਸੋਮਵਾਰ ਦੀ?
ਨਹੀਂ, ਹੁਣ ਤਾਂ ਛੁੱਟੀ।
ਐਂ ਤਾਂ
ਛੁੱਟੀ, ਹਾਂ, ਸੱਚ।
ਸਕੂਲ ਤੇ ਛੁੱਟੀ।
ਉਹ ਕੰਮ ਦੀ, ਸੌਰੀ, ਕੰਮ ਦੀ
ਕੰਮ ਤੇ, ਹਾਂ, ਤਿੰਨ ਦਿਨ।
ਕੰਮ ਤੇ ਵੀਕਐਂਡ ਹੀ ਜਾਂਦਾ। ਉਹਨਾਂ ਨੇ ਤਾਂ ਸਾਰੇ ਦਿਨ ਹੀ ਆਖਿਆ ਸੀ, ਅਸੀਂ ਆਖਿਆ ਨਹੀਂ। ਇੱਕ ਤਾਂ ਜਵਾਕ ਦੀਆਂ ਛੁੱਟੀਆਂ ਜਿਹੀਆਂ ਖਰਾਬ ਹੋ ਜਾਣੀਆਂ ਤੇ ਇੱਕ ਫੇਰ ਥੱਕ ਜਾਂਦਾ। ਉਸ ਤਿੰਨ ਦਿਨ।
ਚਲੋ।
ਠੀਕ ਹੈ, ਇੰਨੇ ਨਾਲ ਜਵਾਕ ਨਾਲ ਵੀ ਸਿੱਖ ਲੈਂਦਾ।
ਕਿਹੜਾ ਕੰਮ ਕਰਦਾ? ਬਾਹਰ ਚ?
ਬਾਹਰ ਚ।
ਵਧੀਆ। ਹੱਥ ਪੱਲਾ।
ਉਰੇ ਮਾਲੀਏ ਹੀ ਹੈ। ਇੰਡੀਆ ਨਾਲੋਂ ਉਰੇ ਸਹੀ ਹੈ, ਦੇਖ ਲੈ ਨਾ, ਬੱਚੇ ਕੰਮ ਵੀ ਕਰ ਲੈਂਦੇ ਆ, ਪੜ੍ਹਦੇ ਵੀ ਹੈਗੇ ਆ। ਇੰਡੀਆ ਨਹੀਂ, ਉਹਨਾਂ ਨੂੰ ਲੱਗਣੇ ਨਹੀਂ ਆਉਂਦੇ ਛੋਟੇ ਮੋਟੇ ਕੰਮ। ਉਹ ਕਹਿੰਦੇ ਤੇ ਸਿੱਧਾ ਸਿੱਧਾ ਕੁਰਸੀ ਤੇ ਬੈਠੀਏ।
ਹਾਂ। ਜੇ ਹੁਣ ਅਸੀਂ ਸੋਚਦੇ ਆ ਨਾ ਵੀ ਜੇ ਸ਼ਾਇਦ ਅਸੀਂ ਵੈਲਡਿੰਗ ਦਾ ਕੰਮ ਸਿੱਖ ਲੈਂਦੇ ਤਾਂ, ਹੁਣ ਗੱਲ ਕਰਦੇ ਆ ਉਸ ਟਾਈਮ ਬਿਜਲੀ ਦਾ ਕੰਮ ਸਿੱਖ ਲੈਂਦੇ।
ਹੁਣ ਸਾਡੇ ਸਾਹਮਣੇ ਆ, ਹੁਣ ਜਿਹੜੇ ਅਸੀਂ ਸਾਰਿਆਂ ਨੂੰ ਆਖਿਆ ਵੀ ਕੰਮ ਸਿੱਖ ਕੇ ਆਓ, ਕੋਈ ਨਹੀਂ ਸਿੱਖ ਕੇ ਆਇਆ ਤੇ ਉਹ ਫਿਰਦੇ ਆ।
ਨਾ, ਨਾ,
ਤੇ ਹੁਣ ਇੱਕ ਮੁੰਡਾ ਸਿੱਖ ਕੇ ਆਇਆ ਤੇ ਨਾ ਉਹ ਹੀ ਲੈ ਗਿਆ ਤੇ ਪੇਪਰ ਵੀ ਨਹੀਂ ਬਣੇ ਤੇ ਅਗਲੇ ਨੂੰ ਪਤਾ ਹੁੰਦਾ ਮਾਲਕ।
ਵੈਲਡਿੰਗ ਦਾ ਕੰਮ ਜਾਂਦਾ ਸੀਗਾ ਮੈਂ।
ਤੇ ਮਿੰਟ ਚ ਉਹਨੇ ਰੱਖ ਲਿਆ, ਵੇਖ।
ਮੈਂ ਪਹਿਲੇ ਦਿਨ ਹੀ ਵੇਖ ਕੇ ਕੰਮ ਉਹਦਾ।
ਹਜੇ ਕਿੱਟ ਜਮਾ ਹੋਣੀ ਉਹਦੀ।
ਬਿਨਾਂ ਪੇਪਰਾਂ ਤੋਂ ਹੀ ਰੱਖ ਲਿਆ।
ਜਿਹੜਾ ਇਹ ਫਰਨੀਚਰ ਫਰਨੂਚਰ ਦਾ, ਇਹ ਵੀ ਵਧੀਆ ਚੱਲਦਾ।
ਹੁਣ ਮੈਂ ਉਹੀ ਤਾਂ ਸੋਚਦਾ ਹੁੰਦਾ ਵੀ ਜੇ ਕਿਤੇ ਅਸੀਂ ਚੱਲ ਖੇਤੀਬਾੜੀ ਚ ਕਰਿਆ ਵਾ, ਗੱਡੀ ਗੁੱਡੀ ਚਲਾਈ ਸੀ, ਬਸ ਆਹ ਕੰਮ
ਆਪਾਂ ਨੂੰ ਪਤਾ ਨਹੀਂ ਸੀ ਵੀ ਆਪਾਂ ਕਿੱਥੇ ਜਾਣਾ।
ਆਏ ਹੋਏ ਆ।
ਵੀ ਆਪਾਂ ਨੂੰ ਪਤਾ ਨਹੀਂ ਸੀ ਕਿੱਥੇ ਜਾਣਾ ਤੇ ਹੁਣ ਜਦੋਂ ਇਹਨਾਂ ਦੇ ਪੇਪਰ ਨਿਕਲੇ, ਇਹ ਤਾਂ ਉਦੋਂ ਦੇ ਰੌਲਾ ਪਾਉਂਦੇ ਵੀ ਕੰਮ ਸਿੱਖ ਲਓ, ਕੰਮ।
ਵਧੀਆ। ਬਿਜਲੀ ਦਾ ਕੰਮ ਵੀ ਵਧੀਆ।
ਹੁਣ ਤੇ ਮੈਂ ਕਿਹਾ ਰੱਖਣਾ, ਜਦੋਂ ਜਿਹਦਾ ਕੰਮ ਸਿੱਖਿਆ,
ਕੋਈ ਵੀ ਕੰਮ
ਪਲੰਬਰ ਦਾ, ਟੂਟੀਆਂ ਵਾਲਾ ਦਾ, ਹਾਈਡ੍ਰੋਲਿਕ, ਬੰਦੇ ਨੂੰ ਮਾੜੀ ਨੌਲੇਜ ਹੋਣੀ ਚਾਹੀਦੀ ਹੈ ਬਾ ਇੱਕ ਵਾਰ।
ਕੰਮ ਵੇਖਿਆ।
ਜਦ SIMRAN ਅਸੀਂ ਆਏ ਆ ਨਾ, ਜਦ ਇੰਨਾ ਹੈ ਨਹੀਂ ਸੀ।
ਉਦੋਂ
ਹੁਣ ਤਾਂ ਬਹੁਤ ਜ਼ਿਆਦਾ ਹੋ ਗਿਆ।
ਹੁਣ ਤਾਂ ਹਾਂ। ਥੋੜਾ ਜਿਹਾ।
ਹੁਣ ਇੱਕ ਤਾਂ ਬੋਲੀ ਨਹੀਂ ਆਉਂਦੀ ਕਿਸੇ ਨੂੰ ਨਾ ਕੰਮ।
ਕੁਛ ਨਹੀਂ ਸਿੱਖਦੇ ਪਏ ਨੇ, ਨਾ ਤਾਂ ਬੋਲੀ
ਜਾਂ ਤਾਂ ਬੋਲੀ ਆਉਂਦੀ ਹੋਵੇ ਫੇਰ ਵੀ ਇਹ ਕੰਮ ਨਹੀਂ ਕੋਈ ਸਾਰੀ ਰਾਮ ਦਿੰਦਾ।
ਬੋਲੀ ਤਾਂ
ਜਾਂ ਫਿਰ ਕੰਮ ਆਉਂਦਾ ਹੋਵੇ।
ਆਹੋ।
ਬੋਲੀ ਦਾ ਕੰਮ।
ਅੱਗੇ ਗੱਲ ਹੋਰ ਸੀ ਨਾ, ਅੱਗੇ ਬੋਲੀ ਵਹਿੰਦੇ ਸੀ, ਨਾ ਕੰਮ ਨਾ ਪੇਪਰ। ਹੁਣ ਤਾਂ ਤਿੰਨੇ ਚੀਜ਼ਾਂ ਹੁੰਦੀਆਂ, ਹੁਣ ਫੇਰ ਅਗਲਾ ਰੱਖਦਾ।
ਇਹ ਤੁਹਾਨੂੰ ਦੱਸਦਾ ਮੈਂ, ਜਦੋਂ ਸਾਡਾ ਮਤਲਬ ਪੇਪਰ ਭਰਦੇ ਤੇ ਸਾਲਾ ਸਾਹਿਬ ਜੀ ਨੇ, ਤੇ ਸਾਨੂੰ ਵੀ ਨਾ, ਅਸੀਂ ਉਹਦੇ ਕਿਤਾਬ ਵੀ ਇਟਾਲੀਅਨ ਹੈ।
ਨਾ, ਨਾ।
ਪੜ੍ਹਨਾ ਕਿਹੜੇ ਨੇ? ਚਾਓ ਦੋ ਚਾਰ ਕੁ ਲਾਈਨਾਂ ਉਹ ਸਮਝਣ ਲੱਗਣੀ ਆ ਵੀ ਯਾਰ ਚੱਲ ਛੱਡ ਪਰਾਂ।
ਵੀਰ ਜੀ ਮੈਨੂੰ ਵੀਰ ਜੀ ਜਦੋਂ ਸਾਡੇ ਆਏ ਸੀਗੇ, ਜੇਠ ਮੇਰਾ ਉਦੋਂ ਆਏ ਸੀਗਾ, ਉਦੋਂ ਆਏਂ ਕੰਮ ਕੁਮ ਕਰਦੇ ਸੀ ਤੇ ਇੰਨੀ ਬੋਲੀ ਬੂਲੀ ਦਾ ਹੈ ਨਹੀਂ ਸੀਗਾ।
ਅਸੀਂ 2008 ਵਿੱਚ ਆਏ ਹਾਂ। ਤੁਸੀਂ ਕਦ ਆਏ?
ਮੈਨੂੰ ਲੱਗਦਾ ਵੀਰ ਜੀ ਤਾਂ ਉਦੋਂ ਵੀ ਪਹਿਲਾਂ ਦੇ ਆਏ ਹਨਾ?
ਉਹ ਤਾਂ ਬਹੁਤ ਪਹਿਲਾਂ ਦਾ।
ਉਹ ਤਾਂ ਬਹੁਤ ਪਹਿਲਾਂ ਦਾ ਹੈ, ਜੇਠ ਮੇਰਾ ਨਾ ਵੱਡਾ ਭਰਾ ਅਮਰੀਕਾ।
ਭਾਜੀ ਕਦ ਆਏ?
ਮੈਂ ਆਇਆ ਮੇਰੇ
ਸਾਡੇ ਤਾਂ ਨਾ
ਉਹ ਸਾਡੇ ਤੇਰਾ ਕੰਮ ਦਾ ਹੋ ਜਾਂਦਾ।
ਕੰਮ ਦਾ ਉਦੋਂ ਵੀ ਇਹਨਾਂ ਨੂੰ ਕੋਈ ਕੰਮ ਹੀ ਸੀ ਜਿੱਦਣ ਭੋਗ ਤੇ ਮੈਂ ਗਈ ਸੀ। ਐਤਕੀ ਗਈ ਸੀ ਗੁਰਦੁਆਰਾ ਸਾਹਿਬ ਕੱਟ?
ਨਹੀਂ, ਮੈਂ ਗਈ ਨਹੀਂ।
ਮੰਮਾ, ਉਰੇ ਆਇਓ।
ਹਾਂ, ਕੀ ਲੈਣਾ? ਕੀ ਲੈਣਾ?
ਰੋਟੀ।
ਹਾਂ।
ਤੁਹਾਨੂੰ ਪਸੰਦ ਕਰੇਲਾ?
ਪਸੰਦ ਆ ਮੈਨੂੰ, ਚਿਕਨ ਵੀ ਪਸੰਦ।
ਕਿਵੇਂ ਬਣਿਆ ਨੂਰ ਕਰੇਲਾ?
ਹਾਂ, ਚੀਜ਼ਾਂ ਵੀ ਬਹੁਤ ਬਹੁਤ
ਉਹ ਸਾਰਾ ਸੇਵੀਆਂ ਵੀ ਖਾਣੀਆਂ ਜੇ।
ਹੋਰ ਚੀਜ਼ਾਂ ਬਹੁਤ ਵਧੀਆ ਬਣਾਉਂਦੀ ਆ।
ਹਾਂ, ਇਹ ਬਣਾਉਂਦੀ ਹੁੰਦੀ ਆ, ਮੈਂ ਵੇਹਨੀ ਹੁੰਦੀ ਆ ਇਹਦੇ ਵੀਡੀਓ, ਕੁਕਿੰਗ ਕਰਦੇ ਆ।
ਕੱਲ੍ਹ ਇਹਨੇ ਨਾ ਫਰੇਸਕੋ ਪਾਸਤਾ ਬਣਾਇਆ ਘਰੇ। ਇਹਨੂੰ ਹੋਰ ਚੱਕ ਲਈਏ ਨਾ ਥੋੜਾ ਜਿਹਾ ਸੋਫੇ ਪਿੱਛੋਂ।
ਚੁੱਕਣਾ ਬਾਹਲਾ ਥੱਲੇ, ਮੈਂ ਤਾਂ ਕਿ ਤੂੰ ਪੈਰ ਕਰਕੇ ਤਾਂ ਥੱਲੇ ਨੂੰ ਕਰ।
ਕਿੱਧਰੋਂ ਕਰਨਾ ਹੁੰਦਾ?
ਆਹ ਇਹਦੇ ਨਾਲ ਬਟਨ ਲੱਗਾ।
ਉਰੇ, ਉਰੇ।
ਕਰੀਂ ਨੂਰ, ਚੱਕੀਂ। ਹਾਂ ਹਾਂ।
ਬਸ?
ਐਂ ਕਰ।
ਬਸ।
ਉਹ ਜ਼ਿਆਦਾ ਥੱਲੇ ਜਿਹੀ ਸੀ।
ਹਾਂ, ਉਹ ਤਾਂ ਮੈਂ
ਮੰਮੀ।
ਆਹ ਤਿੰਨੋਂ ਹੀ ਖੁੱਲਦੇ ਆ?
ਤਿੰਨ ਨਹੀਂ ਖੁੱਲ੍ਹਦਾ ਆ, ਫਿਰ ਇਹਦੇ ਨਾਲ ਜੇ ਪੈਣਾ ਤਾਂ ਪੈਂਦਾ। ਤੇ ਨਹੀਂ ਨਹੀਂ, ਦੋ ਸਾਈਡਾਂ ਵਾਲੇ ਖੁੱਲਦੇ ਆ।
ਨਾ, ਇਹ ਵੀ ਖੁੱਲਦਾ?
ਇੱਧਰਲੀ ਸਾਈਡ ਬਟਨ ਲੱਗਾ। ਹਾਂ। ਆਹ ਚੱਲਦਾ ਨਹੀਂ ਖੁੱਲਦਾ।
ਚਾਦਰ ਵਿਛਾ ਲਿਆ ਕਰ ਇੱਥੇ।
ਅਸੀਂ ਤਾਂ ਇੱਕ ਅੱਧੀ ਵਾਰ ਮੈਂ ਪੈ ਵੀ ਜਾਂਦੀ ਹੁੰਦੀ ਆ, ਕਈ ਵਾਰ ਰਾਤ ਨੂੰ ਜਦੋਂ ਕੰਮ ਤੋਂ ਆ ਕੇ ਮੈਂ ਤਾਂ ਹੀ ਛੱਡ ਕੇ ਫੇਰ ਪੈ ਜਾਂਦੀ ਹਾਂ।
ਚਾਦਰ ਵਿਛਾ ਲਿਆ ਕਰ ਹੱਥ ਦੀ।
ਇਹ ਦੂਜੇ ਹੀ ਆ, ਇਹ ਤਾਂ ਹੁਣ ਮੈਂ ਉਹ ਲੈ ਕੇ ਆਉਣੀ ਆ ਮਸ਼ੀਨ ਵਿੱਚੋਂ ਸਾਫ਼ ਕਰਨ ਵਾਲੇ, ਹੁਣ ਕੇਰਾਂ ਉਹ ਸਾਫ਼ ਕਰ ਦੇਣੀ। ਇਹ ਤਾਂ ਲੈਦਰ ਹੀ ਆ, ਸਾਫ਼ ਹੋ ਜਾਣੀ ਆ। ਆਹ ਜੇ ਜ਼ਿਆਦਾ ਲੰਮ ਪੈਣਾ ਤਾਂ ਜ਼ਿਆਦਾ ਖੁੱਲ੍ਹ।
ਆਹੋ, ਮੁੱਕ ਕੋਲ ਸਭ ਪਏ ਐ ਸੋਫੇ।
ਇੱਥੇ ਆਏ ਸਾਹਮਣੇ ਤਾਂ ਹੀ ਟੀਵੀ ਲਵਾਇਆ, ਵੇਖ ਵੂਖ ਲੈਂਦੇ।
ਸਾਡੇ ਰਸੋਈ ਹੈ ਨਾ, ਬੜੀ ਹੈ ਨਾ, ਤਾਂ ਕਰਕੇ ਸੋਫਾ ਸੋਫਾ ਸੈੱਟ ਹੋ ਜਾਂਦਾ। ਹੋਰ ਚਲੋ, ਚੱਲ ਕੱਟ ਲੈ।
ਹੁਣ ਅਸੀਂ ਸੌਂ ਗਏ ਸੀ ਰੋਟੀ ਖਾ ਕੇ ਤੇ ਹੁਣ ਚਾਹ ਪੀ ਕੇ ਹੁਣ ਬਾਹਰ ਆ ਗਏ ਵਿਹੜੇ 'ਚ।
ਕੋਈ ਗੱਲ ਨੀ, ਫਿਰ ਚੱਲਾਂਗੇ।
ਹੁਣ ਇੱਥੇ ਵਿਹੜੇ 'ਚ ਬਹਿੰਦੇ, ਹਵਾ ਬਹੁਤ ਸੋਹਣੀ ਚੱਲੀ, ਬਹੁਤ ਸੋਹਣੀ ਚੱਲਦੀ ਆ ਨਾ ਹਵਾ।
ਅਸੀਂ ਆਪ ਬਹਿ ਜਾਂਦੇ ਹਾਂ ਕੋਠੇ ਤੇ, ਠੰਡੀ ਠੰਡੀ ਹਵਾ।
ਹਵਾ 2-3 ਦਿਨ ਤਾਂ ਬਹੁਤ ਲਗਾਤਾਰ ਠੰਡੀ ਠੰਡੀ ਚੱਲਦੀ ਰਹੀ। ਪਰ ਟਾਈਮ ਨਹੀਂ ਮਿਲਦਾ ਮੇਰਾ ਤਾਂ ਬੈਠਣ ਦਾ। ਐਸ ਕੁ ਮੌਕੇ ਨਿਕਲਦੀ ਹੁੰਦੀ ਆ ਵਿੱਚ ਸਬਜ਼ੀ ਸੁਬਜ਼ੀ ਕੱਟ ਕੇ।
ਸਹੀ ਗੱਲ ਹੈ।
ਤੇ ਬਸ ਫੇਰ ਆਏਂ ਹੁੰਦਾ, ਚਲੋ ਚੱਲ ਬਣਾਓ, ਕਹਿੰਦੇ 6 ਵੱਜਣ ਵਾਲੇ ਹੋ ਜਾਂਦੇ।
ਉਹੀ ਤਾਂ ਹੈ। ਹਾਂ। ਕਿਆ ਕਰੀਏ, ਚੱਲ ਟਾਈਮ ਟੂਮ ਦਾ ਹੀ ਹੈ।
ਮੈਂ ਆਈ ਸੀਗੀ ਇੱਧਰ ਕਿਚਨ 'ਚ ਤੇ ਭਾਂਡੇ ਮੇਰਾ ਇਰਾਦਾ ਹੁਣ ਮੈਂ ਮਸ਼ੀਨ 'ਚ ਹੀ ਲਾ ਦਾਂ, ਕਿਉਂਕਿ ਭਾਂਡੇ ਕਾਫੀ ਇਕੱਠੇ ਹੋ ਗਏ। ਤੇ ਇੱਧਰ ਕੱਲ੍ਹ ਵਾਲੇ ਜਿਹੜੇ ਲੱਗੇ ਸੀਗੇ, ਉਹ ਕੱਢ ਲੈਂਦੀ ਹਾਂ। ਜ਼ਿਆਦਾ ਤਾਂ ਨਹੀਂ ਮੈਂ ਲਾਉਂਦੀ ਹੁੰਦੀ ਭਾਂਡੇ ਮਸ਼ੀਨ 'ਚ, ਜ਼ਿਆਦਾ ਹੱਥੀਂ ਧੋ ਦਿੰਦੀ ਹਾਂ ਜਾਂ ਬਾਹਰ ਵਿਹੜੇ 'ਚ ਰੱਖ ਕੇ ਧੋ ਲੈਂਦੀ ਹੁੰਦੀ। ਤੇ ਜਦੋਂ ਐਮਰਜੈਂਸੀ 'ਚ ਹੋਵੇ ਤੇ ਉਹਦੇ ਲਾਉਂਦੀ ਹੁੰਦੀ, ਕਿਉਂਕਿ ਹੁਣ ਅਸੀਂ ਜਾਣਾ ਫਿਰ ਘੁੰਮਣ, ਤੇ ਭਾਂਡੇ ਮਸ਼ੀਨ 'ਚ ਲਾ ਦੂੰਗੀ ਤੇ ਆਉਂਦਿਆਂ ਨੂੰ ਧੋਤੇ ਜਾਣਗੇ। ਤੇ ਆਹ ਪਹਿਲਾਂ ਕੱਢ ਲੈਂਦੀ ਹਾਂ। ਚੱਲ ਗਏ।
ਪੀਣਾ ਤੇ ਪਾਣੀ ਦਾ, ਫਿਰ ਤਾਂ ਮੈਂ ਲੈ ਕੇ ਜਾਵਾਂ।
ਲੈ ਲਾ, ਪੀ ਲੂਗੀ।
ਯਾਰ, ਮੈਂ ਇੰਨਾ ਵਜਨ ਕਿੱਥੇ ਚੱਕੂੰਗੀ?
ਮੈਂ ਕਿਹਾ ਸਾਡਾ।